ਹਾਂਜੀ, ਅੱਜ ਗੱਲ ਕਰ ਰਹੇ ਹਾਂ ਨਿਊਜ਼ Crime News13 Punjab ਤੋਂ। ਅੱਜ ਆ ਕਿਸੇ ਬੇਵਕੂਫ ਬੰਦੇ ਨੇ ਜਿਹੜੀ ਕਣਕ ਦੀ ਨਾੜ ਹੁੰਦੀ ਉਹਨੂੰ ਅੱਗ ਲਾਈ। ਉਹਦੇ ਵਿੱਚ ਦੇਖ ਲਓ, ਇਹ ਅੱਗ ਦੇ ਨਾਲ ਨਾਲ ਕਿੰਨੇ ਦਰਖਤਾਂ ਦਾ ਨੁਕਸਾਨ ਹੋਇਆ, ਜੀਵ ਜੰਤੂਆਂ ਦਾ ਨੁਕਸਾਨ ਹੋਇਆ ਅਤੇ ਵਿੱਚ ਜੋ ਦਰਖਤ ਜਲ ਰਿਹਾ ਉਹਦੇ ਵਿੱਚ ਦੋ ਉੱਲੂ ਦੇ ਬੱਚੇ ਹੈ, ਉਹ ਵੀ ਵਿਚਾਰੇ ਜਲ ਕੇ ਮਰ ਗਏ। ਇਹਨਾਂ ਦਾ ਕੀ ਕਸੂਰ ਹੈ ਯਾਰ, ਇਹ ਤਾਂ ਦੱਸੋ। ਤੁਸੀਂ ਆਪਣੀ ਕਣਕ ਵੱਢ ਕੇ ਆਪਣਾ ਦਾਣਾ ਪਾਣੀ ਨਿਬੇੜ ਕੇ ਉਹ ਤੋਂ ਬਾਅਦ ਇਹਨਾਂ ਦਾ ਹਿੱਸੇ ਅੱਗ, ਕਿੱਥੇ ਦਾ ਅਸੂਲ ਹੈ ਯਾਰ, ਕਿੱਥੇ ਦਾ ਤੁਹਾਡਾ ਇਹ ਨਿਆਂ ਹੈ, ਮੈਨੂੰ ਦੱਸ ਤਾਂ ਦਿਓ। ਕਿਉਂ ਕਦ ਅਕਲ ਆਊਗੀ ਤੁਹਾਨੂੰ ਯਾਰ ਲੋਕਾਂ ਨੂੰ, ਸਮਝਾਓ ਤਾਂ ਸਹੀ ਸਾਨੂੰ।
ਦੇ ਵਿੱਚ ਵੀ ਅਨਾਜ ਛੱਡਦਾ ਸੀ ਕਿਸੇ ਟਾਈਮ ਤੇ, ਅੱਜ ਇਹ ਆਹ ਹਾਲ ਕਰਦੇ ਆ, ਉਹ ਵੀ ਸਰਕਾਰੀ ਦਰਖਤ ਵੀਰ ਮੇਰਿਓ। ਜੇ ਕੋਈ ਟੰਬਾ ਵੱਢ ਕੇ ਲੈ ਜਾਏ, ਪਰਚਾ ਪੈਂਦਾ, ਇਹਦਾ ਤਾਂ ਹੱਕ ਬਣਦਾ ਭਰਨ ਦਾ ਇਹਨਾਂ ਦਾ। ਦੇਖੋ ਤੁਸੀਂ, ਮੇਰੀ ਸਰਕਾਰੀ ਅੱਗ ਲੱਗੀ ਹੋਈ ਹੈ, ਦੇਖੋ ਸਰਕਾਰ।